ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ ਇੱਕ ਸੌ ਛੱਤੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਪੱਚੀਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਤੂਟੈ ਵੇਕਾਰ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕੇਤਿਆ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਇ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੂੰਹ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਭੀ ਕੇਈ ਕੇ। ਜਿਸਨੋ ਬਖਸੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਰਥਾਤ ਬਹੁਤਾ ਕਰਮ ਲਿਖਿਆ ਨਾ ਜਾਏ। ਗੁਰੂ ਜੀ ਕਹਿੰਦੇ ਹਨ, ਉਸ ਪਰਮਾਤਮਾ ਦੀਆਂ ਮਨੁੱਖ ਤੇ ਅਤੇ ਸਭ ਜੀਵਾਂ ਤੇ ਇਤਨੀਆਂ ਰਹਿਮਤਾਂ ਕੀਤੀਆਂ ਹੋਈਆਂ ਹਨ, ਭਾਵ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਹਨ, ਜਿਹੜੀਆਂ ਕਿ ਅਣਗਿਣਤ ਬਹੁਤ ਜ਼ਿਆਦਾ ਹਨ, ਉਹ ਲਿਖੀਆਂ ਨਹੀਂ ਜਾ ਸਕਦੀਆਂ। ਜਿਵੇਂ ਕਿ ਸਾਡੇ ਮਨੁੱਖਾਂ ਦੇ ਸਰੀਰ ਦੀ ਕਮਾਲ ਦੀ ਬਣਤਰ ਹੈ। ਡੂੰਘਾਈ ਤੱਕ ਸੋਚਦੇ ਹਾਂ ਤਾਂ ਅਸ਼-ਅਸ਼ ਕਰ ਉੱਠਦੇ ਹਾਂ। ਅੱਖਾਂ, ਕੰਨ, ਜੀਭ, ਦੰਦ, ਮੂੰਹ, ਗਲਾ, ਪੇਟ, ਪਾਚਨ ਸ਼ਕਤੀ, ਗੁਰਦੇ, ਜਿਗਰ, ਦਿਲ, ਕੀ ਕੀ ਰੱਬ ਨੇ ਬਣਾਇਆ ਹੋਇਆ ਹੈ, ਰਹਿਮਤਾਂ ਕੀਤੀਆਂ ਹੋਈਆਂ ਹਨ। ਸਰੀਰ ਵਿੱਚ ਸੋਚਣ ਸ਼ਕਤੀ ਵਾਲਾ ਦਿਮਾਗ ਪਾ ਦਿੱਤਾ ਹੈ। ਫਿਰ ਉਸ ਵਿੱਚ ਮਨੁੱਖ ਦੇ ਸੰਸਕਾਰਾਂ ਦਾ ਸਮੂਹ ਮਨ ਬਣਾ ਦਿੱਤਾ। ਸਰੀਰ ਦਾ ਹਰ ਕਰਮ ਉਸ ਈਸ਼ਵਰ ਦੇ ਹੁਕਮ ਵਿੱਚ ਹੈ। ਇਹ ਕਿਤਨੀਆਂ ਮਹਾਨ ਬਖਸ਼ਿਸ਼ਾਂ ਹਨ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ।
ਵੱਡਾ ਦਾਤਾ ਤਿਲ ਨ ਤਮਾਏ। ਵੱਡਾ ਦਾਤਾ, ਉਹ ਮਹਾਨ ਦਾਤਾਂ ਦੇਣ ਵਾਲਾ ਈਸ਼ਵਰ, ਦਾਤਾਂ ਦੇ ਅਮੁੱਕ ਭੰਡਾਰ ਵੰਡਦਾ ਹੀ ਰਹਿੰਦਾ ਹੈ, ਦਿੰਦਾ ਹੀ ਰਹਿੰਦਾ ਹੈ ਤੇ ਉਸ ਨੂੰ ਕਿਸੇ ਨਾਲ ਜ਼ਰਾ ਜਿਤਨਾ ਵੀ ਕੋਈ ਤਮਾ, ਗਰਜ਼ ਨਹੀਂ ਹੈ, ਬਸ ਦਿੰਦਾ ਹੀ ਰਹਿੰਦਾ ਹੈ। ਉਸ ਦਾ ਸੁਭਾਅ ਸਿਰਫ ਦੇਣ ਵਾਲਾ ਹੈ, ਲੈਣ ਵਾਲਾ ਨਹੀਂ ਹੈ। ਕੇਤੇ ਮੰਗੈ ਜੋਧ ਅਪਾਰ। ਅਨੇਕਾਂ ਹੀ ਲੋਕ ਮਹਾਨ ਯੋਧੇ, ਭਾਵ ਬਲਸ਼ਾਲੀ ਵਿਅਕਤੀ ਹੋਣ ਦੀ ਦਾਤ ਮੰਗਦੇ ਹਨ। ਕੇਤਿਆ ਗਣਤ ਨਹੀਂ ਵਿਚਾਰ। ਕਿਤਨੀਆਂ ਹੀ ਵੱਖ-ਵੱਖ ਦਾਤਾਂ ਮੰਗਣ ਵਾਲਿਆਂ ਦੀ ਗਿਣਤੀ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਇਤਨੇ ਸਾਰੇ ਵਿਚਾਰ ਲੇਖੇ ਵਿੱਚ, ਗਿਣਤੀ ਵਿੱਚ ਨਹੀਂ ਆ ਸਕਦੇ। ਕੇਤੇ ਖਪ ਤੁਟੈ ਵੇਕਾਰ। ਕਿਤਨੇ ਹੀ ਅਣਗਿਣਤ ਲੋਕ ਹਨ ਜਿਹੜੇ ਵਿਕਾਰਾਂ ਨਾਲ, ਭਾਵ ਤਨ, ਮਨ ਤੇ ਧਨ ਦਾ ਵਿਨਾਸ਼ ਕਰਨ ਵਾਲੇ ਕਰਮਾਂ ਨਾਲ ਹੀ ਜੁੜੇ ਰਹਿੰਦੇ ਹਨ ਤੇ ਇਹਨਾਂ ਨਾਲ ਹੀ ਆਪਣੀ ਜ਼ਿੰਦਗੀ ਖਤਮ ਕਰਕੇ ਤੁਰ ਜਾਂਦੇ ਹਨ, ਭਾਵ ਜ਼ਿੰਦਗੀ ਨੂੰ ਵਿਅਰਥ ਕੰਮਾਂ ਨਾਲ ਗੰਵਾ ਲੈਂਦੇ ਹਨ। ਕੇਤੇ ਲੈ ਲੈ ਮੁਕਰ ਪਾਹੇ। ਅਣਗਿਣਤ ਲੋਕ ਈਸ਼ਵਰ ਤੋਂ ਦਾਤਾਂ ਲੈ ਲੈ ਕੇ ਜਾਂ ਈਸ਼ਵਰ ਦੇ ਪਿਆਰਿਆਂ ਤੋਂ ਦਾਤਾਂ ਉਧਾਰ ਲੈ ਕੇ ਮੁੱਕਰ ਜਾਂਦੇ ਹਨ, ਭਾਵ ਵਾਪਸ ਕਰਨ ਤੋਂ ਇਨਕਾਰੀ ਹੋ ਜਾਂਦੇ ਹਨ। ਕੇਤੇ ਮੂਰਖ ਖਾਹੀ ਖਾਹੇ। ਇਸ ਤਰ੍ਹਾਂ ਅਣਗਿਣਤ ਹੀ ਮੁੱਕਰਨ ਵਾਲੇ ਕਰਮ ਤੋਂ ਮੂਰਖ ਲੋਕ ਬਸ ਇੱਧਰ ਉੱਧਰ ਤੋਂ ਲੈ ਕੇ ਖਾਂਦੇ ਤੇ ਖਪਦੇ ਰਹਿੰਦੇ ਹਨ। ਕੇਤਿਆ ਦੂਖ ਭੂਖ ਸਦ ਮਾਰ। ਤੇ ਅਣਗਿਣਤ ਲੋਕ ਦੁੱਖਾਂ ਨਾਲ, ਗਰੀਬੀ ਨਾਲ, ਭੁੱਖਮਰੀ ਦੀ ਸਦਾ ਮਾਰ ਵਿੱਚ ਰਹਿੰਦੇ ਹਨ। ਇਹ ਵੀ ਦਾਤ ਤੇਰੀ ਦਾਤਾਰ। ਪਰ ਗੁਰੂ ਜੀ ਕਹਿੰਦੇ ਹਨ, ਹੇ ਵਾਹਿਗੁਰੂ, ਇਹ ਵੀ ਤੇਰੀ ਇੱਕ ਕਿਸਮ ਦੀ ਦਾਤ ਹੈ। ਉਹ ਇੰਨਾ ਕੁਝ ਮਾੜਾ ਕਰਦੇ ਹਨ, ਤੂੰ ਫਿਰ ਵੀ ਉਹਨਾਂ ਨੂੰ ਜੀਵਤ ਰੱਖਦਾ ਹੈ, ਕਰਮ ਕਰਨ ਲਈ, ਸੁਧਰਨ ਲਈ ਮੌਕੇ ਦਿੰਦਾ ਰਹਿੰਦਾ ਹੈ, ਕਿਉਂਕਿ ਇਹ ਸਾਰੇ ਲੋਕ ਤੇਰੇ ਹੀ ਬੱਚੇ ਹਨ।
ਬੰਦ ਖਲਾਸੀ ਭਾਣੈ ਹੋਏ। ਪਾਪਾਂ ਦੁਆਰਾ ਪਏ ਬੰਧਨਾਂ ਤੋਂ ਖਲਾਸੀ ਭਾਵ ਛੁਟਕਾਰਾ ਈਸ਼ਵਰ ਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ ਤੁਰਿਆਂ ਹੀ ਹੋ ਸਕਦਾ ਹੈ। ਭਾਵ ਸ਼ੁਭ ਕਰਮ ਕਰਨ ਨਾਲ ਹੀ ਪਾਪਾਂ ਦੇ ਬੰਧਨਾਂ ਤੋਂ ਛੁਟਕਾਰਾ ਹੁੰਦਾ ਹੈ। ਹੋਰ ਆਖ ਨਾ ਸਕੈ ਕੋਇ। ਸ਼ੁਭ ਗੁਣਾਂ ਦੁਆਰਾ ਹੀ ਬੰਧਨਾਂ ਦੇ ਛੁਟਕਾਰੇ ਦੀ ਪ੍ਰਾਪਤੀ ਹੋ ਸਕਦੀ ਹੈ। ਹੋਰ ਕੁਝ ਕਿਸੇ ਕੋਲ ਆਖਣ ਲਈ ਨਹੀਂ ਹੈ। ਇਹੀ ਇੱਕੋ ਇੱਕ ਤਰੀਕਾ ਹੈ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੂੰਹ ਖਾਏ। ਜਿਹੜਾ ਕੋਈ ਦਾਤਾਂ ਨੂੰ ਲੈ ਕੇ ਖਾ ਰਿਹਾ ਹੈ, ਵਰਤੋਂ ਕਰ ਰਿਹਾ ਹੈ, ਉਹ ਖਾ ਕੇ ਉਹਨਾਂ ਬਾਰੇ ਵਿਸਥਾਰ ਦੀ ਗੱਲ ਕਰਨਾ ਚਾਹੁੰਦਾ ਹੈ ਤਾਂ ਉਹੀ ਜਾਣਦਾ ਹੈ ਕਿ ਉਸਨੇ ਮੂੰਹ ਦੀਆਂ ਕਿਤਨੀਆਂ ਖਾਧੀਆਂ ਹਨ, ਕਿਤਨੀਆਂ ਉਸ ਨੂੰ ਲਾਹਨਤਾਂ ਪਈਆਂ ਹਨ। ਉਹ ਦਾਤਾਂ ਦਾ ਵਿਸਥਾਰ ਤਾਂ ਕਰ ਹੀ ਨਹੀਂ ਸਕਦਾ। ਆਪੇ ਜਾਣੈ ਆਪੇ ਦੇ। ਉਹ ਮਹਾਨ ਵਾਹਿਗੁਰੂ ਪਿਤਾ ਉਹੀ ਜਾਣਦਾ ਹੈ ਕਿ ਮੈਂ ਕਿਸ ਨੂੰ ਕੀ ਦਾਤ ਦੇਣੀ ਹੈ ਤੇ ਉਹ ਉਸ ਦੇ ਕਰਮਾਂ ਅਨੁਸਾਰ ਉਸ ਨੂੰ ਦਿੰਦਾ ਰਹਿੰਦਾ ਹੈ। ਆਖੈ ਸੇ ਭੀ ਕੇਈ ਕੇ। ਉਹ ਆਪ ਹੀ ਜਾਣਦਾ ਹੈ ਤੇ ਦਾਤਾਂ ਦਿੰਦਾ ਹੈ। ਇਸ ਗੱਲ ਨੂੰ ਕੋਈ ਵਿਰਲਾ ਮਨੁੱਖ ਹੀ ਜੋ ਈਸ਼ਵਰ ਨਾਲ ਜੁੜਿਆ ਹੋਇਆ ਹੈ ਦੱਸ ਸਕਦਾ ਹੈ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪੌੜੀ ਦੇ ਅਖੀਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਸ ਮਨੁੱਖ ਨੂੰ ਉਹ ਆਪ ਵਾਹਿਗੁਰੂ ਆਪਣੀ ਸੱਚੀ ਸਿਫਤ ਸਲਾਹ ਕਰਨ ਦਾ ਬਲ ਬਖਸ਼ਦਾ ਹੈ, ਭਾਵ ਆਪਣੇ ਗੁਣਾਂ ਦਾ ਗਿਆਨ ਤੇ ਸੱਚਾ ਜੀਵਨ ਜਿਸ ਨੂੰ ਬਖਸ਼ਦਾ ਹੈ, ਉਹ ਪ੍ਰਾਪਤ ਕਰਕੇ ਬਖਸ਼ੀ ਹੋਈ ਪਾਤਸ਼ਾਹੀ ਦਾ ਮਾਲਕ ਭਾਵ ਪਾਤਸ਼ਾਹ ਬਣ ਜਾਂਦਾ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।